ਹਾਂਜੀ, ਲਓ ਜੀ, ਰਾਤ ਦੇ ਕਹਿੰਦੇ ਆ ਵੀ 10 ਵੱਜ ਗਏ ਆ। ਆਹ ਕਹਿੰਦੇ ਵੀ J2 ਚ ਵੀਡੀਓ ਬਣਦੀ ਪਈ ਆ। ਆਹ ਫੋਨ ਹਜੇ ਕਾਮਯਾਬ ਨਹੀਂ ਆ। ਦੇਖੋ ਇਹਦੀ ਫਲੈਸ਼ ਲਾਈਟ ਜਾਂ ਕੁਛ ਨਾ। ਓਏ ਹੋਏ ਹੋਏ, ਮੰਮੀ ਯਾਰ ਵਧੀਆ ਫੋਨ ਆ ਤੇਰਾ।
ਵਾਹ, ਵਾਹ, ਵਾਹ।
ਕਿਰਨ ਬਾਲਾ ਦਾ ਫੋਨ, ਓਏ ਹੋਏ ਹੋਏ।
ਓਏ ਹੋਏ।
J2 ਚ ਵੀਡੀਓ ਬਣਦੀ ਪਈ ਆ, J2 ਚ। ਵਾਹ ਜੀ ਵਾਹ।
ਵਾਹ ਜੀ ਵਾਹ।
ਮੰਮੀ ਲੈ ਤਾਂ ਕਰ ਵਲੋਗ ਸ਼ੂਟ ਮਾੜਾ ਜਿਹਾ।
ਨਾ।
ਪੜੀ ਤਾਂ ਸੀ। ਇੱਧਰੋਂ ਫੜ ਫੋਨ, ਇੱਧਰੋਂ, ਇੱਧਰੋਂ, ਹਾਂ। ਹਾਂਜੀ। ਹੱਥ ਤਾਂ ਮਾੜਾ ਜਿਹਾ ਪਿੱਛੇ ਨੂੰ ਕਰ ਮੰਮੀ, ਤੂੰ ਤਾਂ ਜਮਾਂ ਕੈਮਰਾ ਨਾ ਨੱਕ ਲਾ ਕੇ ਲਿਆਉਂਦੀ।
ਤੁਹਾਡੀ ਆਪਣੀ ਕਿਰਨ ਵਾਲਾ।
ਓਏ ਹੋਏ ਹੋਏ। ਪਿੱਛੇ ਨੂੰ ਰੱਖਿਆ ਕਰ ਫੋਨ ਮੰਮੀ ਇੱਥੇ।
ਇਹ ਮੇਰਾ ਆਈਫੋਨ ਆ।
ਫਲੈਸ਼ ਜਗਦੀ ਮੂਹਰੇ, ਆਹ ਦੇਖੋ,
ਆਈਫੋਨ 6।
ਆਈਫੋਨ 6। ਆਈਫੋਨ 6।
ਇਹ ਚ ਵੀਡੀਓ ਆਉਂਦੀ ਇੱਕ ਨੰਬਰ। ਵਾਹ ਬਈ ਵਾਹ।
ਵਾਹ ਜੀ ਵਾਹ, ਫਲੈਸ਼ ਚੱਲਦੀ ਇਹਦੇ ਵਿੱਚ।
ਆਹ ਤਾਂ ਫੇਸ਼ੀਅਲ ਵੀ ਕਰਾਉਣ ਦੀ ਲੋੜ।
ਇਹਦੇ ਚ ਫਲੈਸ਼ ਚੱਲਦੀ ਆ ਸੱਚੀ ਮੰਮੀ, ਉਹ ਦੇਖ ਲੈ ਮੂਹਰੇ ਫਲੈਸ਼ ਚੱਲਦੀ
ਓਦਾਂ ਨਾ ਅੱਧੀ ਹੋ ਗਈ ਆ ਅੱਧੇ।
ਆਹ ਕੈਮਰੇ ਦੇਖ ਲੈ ਸਾਡੇ ਵਾਲੇ, ਇਹਨਾਂ ਨਾਲੋਂ ਕਿਤੇ ਜ਼ਿਆਦਾ ਕੁਆਲਿਟੀ ਆ ਫਲੈਸ਼ ਚੱਲਣ ਦੀ।
ਸਹੀ, ਸਹੀ ਆ।
ਮੰਮੀ ਦਾ ਫੋਨ ਕਹਿੰਦੇ ਲਿਸ਼ਕ।
ਵਾਹ ਵੀ ਵਾਹ, ਹੁਣ ਤਾਂ ਇੱਥੇ ਬਲੌਕ ਪੈਣਗੇ। ਆ ਲਾਗੇ ਤਾਂ ਹੋਰ ਵੀ ਜ਼ਿਆਦਾ ਲੱਗਦਾ ਚਿੱਟਾ ਆਉਂਦਾ।
ਹੈਂ, ਆਹੋ ਨਾ ਉਹਦੇ।
ਹਾਂ, ਜਿੱਦਾਂ ਜਿੱਦਾਂ ਲਾਗੇ।
ਮੰਮੀ ਕਰ ਲਾਗੇ ਮੇਰਾ ਮੂੰਹ।
ओ वाओ, कितना अच्छा है, इतना तो अच्छा देखा नहीं कभी। ਵਾਹ ਵਾਹ, ਕਿਆ ਕਹਿਣ ਦੀਆਂ ਬਾਤਾਂ।
ਵਾਹ ਜੀ ਵਾਹ।
ਵਾਹ ਵਿਕਰਮ, ਦੇਖ ਲਾ।
ਦਾੜ੍ਹਾਂ ਹੀ ਦੇਖੀ ਜਾਂਦੀ ਮੰਮੀ ਤਾਂ ਆਪਣੀਆਂ, ਕਿਹੜੀਆਂ ਉੱਡੀਆਂ ਆ, ਕਿਹੜੀਆਂ ਰਹਿ ਗਈਆਂ।
ਦਾੜ੍ਹਾਂ ਹੋ ਗਈਆਂ।
ਮੰਮੀ ਨੇ ਆਪਣੇ ਦਾੜ੍ਹੇ।
ਹਾਂ, ਹਾਂ, ਹਾਂ।
ਲੈ, ਲੈ, ਲੈ।
ਖਰਾਬ ਹੋ ਗਈਆਂ। ਇਹ ਵੀ ਪਟਾ ਦੇਣੀਆਂ ਆਪਾਂ।
ਮੰਮੀ ਦਾ ਮੂੰਹ ਵਿੰਗਾ।